ਅੱਜ ਵੱਖ-ਵੱਖ ਪਿੰਡਾਂ ਨੂੰ ਚੈੱਕ ਵੰਡੇ ਜੀ, ਕਿ ਇਸ ਸਕੀਮ ਦੇ ਅੰਡਰੋਂ ਕਿਹੜੀ ਕਿਹੜੀ ਡਿਵੈਲਪਮੈਂਟ ਵਾਸਤੇ ਦਿੱਤੇ ਜੀ?
ਅੱਜ ਵਿਧਾਨ ਸਭਾ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਤੋਂ ਤਰ੍ਹਾਂ ਤਰ੍ਹਾਂ ਦੀਆਂ ਯੋਜਨਾਵਾਂ ਦੇ ਤਹਿਤ ਅੱਜ ਇੱਥੇ ਸਮਾਗਮ ਕਰਕੇ ਇੱਕ ਕਰੋੜ ਅੱਸੀ ਲੱਖ ਰੁਪਈਆ ਵੰਡਿਆ ਗਿਆ ਔਰ ਜਿਹਦੇ ਵਿੱਚੋਂ ਪੰਜ ਪਿੰਡਾਂ ਨੂੰ ਜਿਹੜੇ ਸ਼ਹੀਦੀ ਗੇੜ ਬਣਨੇ ਆ, ਜਿਹੜੇ ਸਾਡੇ ਸ਼ਹੀਦ ਤੀਹ ਤੀਹ ਪੈਂਤੀ ਪੈਂਤੀ ਸਾਲ ਪਹਿਲੋਂ ਆਪਣੇ ਸੀਨੇ ਤੇ ਦੁਸ਼ਮਣ ਦੀਆਂ ਗੋਲੀਆਂ ਖਾ ਕੇ ਸ਼ਹਾਦਤ ਦਾ ਜਾਮ ਪੀ ਗਏ ਔਰ ਉੱਨੀ ਸੌ ਪੈਂਹਠ ਦੀ ਜੰਗ ਦੇ ਦੌਰਾਨ ਜਿਨ੍ਹਾਂ ਨੇ ਜੰਗ ਦੇ ਅੰਦਰ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਜਿਉਂਦਾ ਕਰਨ ਦੇ ਲਈ, ਉਹਨਾਂ ਦੀ ਯਾਦਗਾਰਾਂ ਉਸਾਰਨ ਦੇ ਲਈ ਪਿੰਡਾਂ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅੱਜ ਦਸ ਦਸ ਲੱਖ ਰੁਪਈਆ ਸ਼ਹੀਦ ਉਹਨਾਂ ਦੀ ਯਾਦਗਾਰ ਬਣਾਉਣ ਦੇ ਲਈ ਦਿੱਤਾ ਗਿਆ। ਪਿੰਡ ਨਵਾਲਾ, ਪਿੰਡ ਅਲੀ ਖਾਂ, ਪਿੰਡ ਪਠਾਨਚੱਕ, ਪਿੰਡ ਭਗਵਾਨਸਰ ਤੇ ਪਿੰਡ ਨਾਜੋਵਾਲ। ਸੋ ਇਹਦੇ ਨਾਲ ਨਾਲ ਅੱਜ ਦਰਜਨਾਂ ਪਿੰਡਾਂ ਨੂੰ ਪਿੰਡਾਂ ਦੇ ਅੰਦਰ ਸੋਲਰ ਲਾਈਟਾਂ ਲਾਉਣ ਦੇ ਲਈ ਜਿਹੜੇ ਉਹ ਚੈੱਕ ਦਿੱਤੇ ਗਏ ਆ। ਸੋ ਮੇਰਾ ਖਿਆਲ ਆ ਕਿ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਲਗਾਤਾਰ ਪਾਣੀ ਥੱਲੇ ਜਾ ਰਿਹਾ, ਜਿਹੜੇ ਬਿਜਲੀ ਦੇ ਨੈਚੁਰਲ ਸੋਰਸਸ ਨੇ, ਸਾਡੇ ਕੁਦਰਤੀ ਸੋਰਸਸ ਆ, ਅੱਜ ਉਹਨਾਂ ਵਾਲੇ ਪਾਸੇ ਵਧਣ ਦੀ ਲੋੜ ਆ। ਸੋ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਆ ਸੌਰ ਊਰਜਾ, ਜਿਹਨੂੰ ਆਪਾਂ ਕਹਿੰਦੇ ਆ ਸੂਰਜੀ ਊਰਜਾ ਤੋਂ ਜਿਹੜੀ ਬਿਜਲੀ ਤਿਆਰ ਕਰਨੀ। ਸੋ ਅੱਜ ਦਰਜਨਾਂ ਪਿੰਡਾਂ ਦੇ ਅੰਦਰ ਲੱਖਾਂ ਰੁਪਈਆ ਜਿਹੜੇ ਆ ਉਹ ਵੱਖ-ਵੱਖ ਪੰਚਾਇਤਾਂ ਨੂੰ, ਜਿਹੜੇ ਪ੍ਰਬੰਧਕਾਂ ਨੂੰ, ਸੈਕਟਰੀਆਂ ਨੂੰ ਜਿਹੜੇ ਸੋਲਰ ਲਾਈਟ ਲਾਉਣ ਲਈ ਦਿੱਤੇ ਗਏ ਆ। ਸੋ ਨਾ ਕੇਵਲ ਪੰਚਾਇਤਾਂ ਦੇ ਅੰਦਰ ਬਲਕਿ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਦੋ ਦਰਜਨ ਤੋਂ ਉੱਪਰ ਜਿਹੜੇ ਡਿਪਾਰਟਮੈਂਟ ਨੇ, ਉਹਨਾਂ ਡਿਪਾਰਟਮੈਂਟਾਂ ਨੂੰ ਵੀ ਜਿਹੜਾ ਆ ਉਹ ਸੋਲਰ ਲਾਈਟਾਂ ਦੇ ਲਈ ਕਰੋੜਾਂ ਰੁਪਈਏ ਪੰਜਾਬ ਸਰਕਾਰ ਨੇ ਭੇਜੇ ਆ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਕੁਦਰਤੀ ਸਰੋਤ ਆ ਸਾਡੇ, ਉਹਨਾਂ ਦਾ ਇਸਤੇਮਾਲ ਕੀਤਾ ਜਾਵੇ। ਸੋ ਲਗਾਤਾਰ ਜਿਹੜਾ ਵਿਕਾਸ ਆ, ਜਿਹੜੀ ਡਿਵੈਲਪਮੈਂਟ ਹੈ, ਉਹ ਬਿਨਾਂ ਕਿਸੇ ਪੱਖਪਾਤ ਚੋਂ, ਚਾਹੇ ਉਹ ਪਿੰਡ ਦੇ ਅੰਦਰ ਪੰਚਾਇਤ, ਮੇਰਾ ਸਦਾ ਹੀ ਰਿਕਾਰਡ ਰਿਹਾ, ਭਾਵੇਂ ਕਿਸੇ ਵੀ ਪਾਰਟੀ ਧੜੇ ਦੀ ਆ, ਮੈਂ ਉਸ ਤੋਂ ਉੱਪਰ ਉੱਠ ਕੇ ਜਿਹੜੇ ਆ ਉਹ ਪੈਸੇ ਦਿੰਦਾ। ਸੋ ਅੱਜ ਇੱਕ ਕਰੋੜ ਅੱਸੀ ਲੱਖ ਰੁਪਈਆ ਹਲਕਾ ਭੋਆ ਦੇ ਅੰਦਰ ਤੇ ਟੋਟਲ ਦੋ ਕਰੋੜ ਇੱਕੀ ਲੱਖ ਰੁਪਈਆ ਬਾਕੀ ਜ਼ਿਲ੍ਹੇ ਦੀਆਂ ਪੰਚਾਇਤਾਂ ਨੂੰ ਮਤਲਬ ਜਿਹੜਾ ਉਹ ਅੱਜ ਇੱਥੇ ਵੰਡਿਆ ਗਿਆ। ਸੋ ਲਗਾਤਾਰ ਇਹ ਵਿਕਾਸ ਇਸ ਤਰ੍ਹਾਂ ਜਾਰੀ ਰਵੇ। ਅਸੀਂ ਆਪਣੇ ਹਲਕੇ ਭੋਏ ਦੇ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਮਾਨ ਸਾਹਿਬ ਵੱਲੋਂ ਵੱਧ ਤੋਂ ਵੱਧ।